ਸਰ, ਸਭ ਤੋਂ ਪਹਿਲਾ ਸਵਾਲ ਹੀ ਇਹ ਹੈ ਕਿ ਹਾਈਕੋਰਟ ਦਾ ਇਸ ਮਾਮਲੇ 'ਚ ਕੀ ਕਹਿਣਾ ਹੈ, ਕੀ ਨਿਰਦੇਸ਼ ਦਿੱਤੇ ਨੇ ਹਾਈਕੋਰਟ ਨੇ?
ਇਸ ਰਿਟ ਦਾ ਨਿਬੇੜਾ ਕਰਦਿਆਂ ਹਾਈਕੋਰਟ ਨੇ ਬੜਾ ਸਾਫ਼ ਕਿਹਾ ਵੀ ਵਿਦਿਆਰਥੀ ਪਹਿਲੋਂ ਕਲਾਸਾਂ ਵਿੱਚ ਜਾਣ, ਔਰ ਇਹ ਵੀ ਗੱਲ ਕਹੀ ਹੈ ਵੀ ਜਿਹੜਾ ਪ੍ਰਦਰਸ਼ਨਕਾਰੀ ਸੰਘਰਸ਼ ਕਰ ਰਹੇ ਨੇ ਵਿਦਿਆਰਥੀ, ਉਹਦੇ ਨਾਲ ਯੂਨੀਵਰਸਿਟੀ ਦਾ ਜਿਹੜਾ ਮਕਸਦ ਹੈ, ਮੁੱਖ ਮਕਸਦ ਹੈ ਇਹ ਸਿੱਖਿਆ ਪ੍ਰਦਾਨ ਕਰਨੀ, ਉਹਦੇ ਵਿੱਚ ਰੁਕਾਵਟਾਂ ਪਾਈਆਂ ਜਾ ਰਹੀਆਂ ਨੇ। ਵੀ ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਯੂਨੀਵਰਸਿਟੀ ਵਿੱਚ ਪੜ੍ਹਨ ਲਈ ਭੇਜਿਆ, ਨਾ ਕਿ ਕਿਸੇ ਹੋਰ ਮਕਸਦ ਲਈ ਭੇਜਿਆ। ਲਗਾਤਾਰ ਹਾਈ ਕੋਰਟ ਦੇ ਜਿਹੜਾ ਬੈਂਚ ਆ ਉਹ ਟਿੱਪਣੀਆਂ ਕਰਦਾ ਰਿਹਾ, ਔਰ ਜਦੋਂ ਇੱਕ ਵੇਲੇ ਵਕੀਲ ਨੇ ਇਹ ਗੱਲ ਕਹੀ, ਰਿਟ ਕਰਨ ਵਾਲੇ ਧਿਰ ਦੇ ਵਕੀਲ ਨੇ, ਵੀ ਜਿਹੜੇ ਪ੍ਰਸ਼ਾਸਨ ਹੈ ਉਹ ਯੂਨੀਵਰਸਿਟੀ ਦੀਆਂ ਚੋਣਾਂ ਵੀ ਨਹੀਂ ਕਰਵਾ ਰਿਹਾ ਤੇ ਉੱਥੇ ਸਿਆਸੀ ਅਖਾੜਾ ਬਣਾ ਰਿਹਾ ਹੈ। ਵੀ ਇਸੇ ਮਹੀਨੇ ਪੰਜਾਬ ਯੂਨੀਵਰਸਿਟੀ ਵਿੱਚ ਇਸ ਮੁੱਦੇ ਉੱਪਰ ਇੱਕ ਸਿਆਸੀ ਕਾਨਫਰੰਸ ਕੀਤੀ ਜਾਏਗੀ।
ਹਾਈਕੋਰਟ ਦੀਆਂ ਸਖਤ ਟਿੱਪਣੀਆਂ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਅੰਦੋਲਨ ਨੇ ਨਵਾਂ ਰੂਪ ਧਾਰ ਲਿਆ ਹੈ ਤੇ ਹੁਣ ਪੰਜਪੀਯੂ ਬਚਾਓ ਮੋਰਚਾ ਕਿਹੜਾ ਰਾਹ ਫੜੂਗਾ, ਇਸ ਮੁੱਦੇ ਤੇ ਆਪਾਂ ਚਰਚਾ ਕਰਾਂਗੇ। ਸਾਡੇ ਨਾਲ ਨੇ ਸਾਡੇ ਪੋਲੀਟੀਕਲ ਐਡੀਟਰ ਤਰਲੋਚਨ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾ ਸਵਾਲ ਹੀ ਇਹ ਹੈ ਕਿ ਹਾਈਕੋਰਟ ਦਾ ਇਸ ਮਾਮਲੇ 'ਚ ਕੀ ਕਹਿਣਾ ਹੈ, ਕੀ ਨਿਰਦੇਸ਼ ਦਿੱਤੇ ਨੇ ਹਾਈਕੋਰਟ ਨੇ?
ਦਰਅਸਲ ਪੰਜਾਬ ਤੇ ਹਰਿਆਣਾ ਹਾਈਕੋਰਟ 'ਚ ਇੱਕ ਰਿਟ ਪਾਈ ਸੀ ਹਰਪ੍ਰੀਤ ਸਿੰਘ ਦੂਆ ਸਾਬਕਾ ਸੈਨੇਟਰ ਨੇ। ਰਿਟ 'ਚ ਇਹ ਗੱਲ ਕਹੀ ਸੀ ਵੀ ਸਰਕਾਰ ਜਾਣ ਬੁੱਝ ਕੇ ਸੈਨੇਟ ਦੀਆਂ ਚੋਣਾਂ ਟਾਲ ਰਹੀ ਹੈ, ਅੱਗੇ ਪਾ ਰਹੀ ਹੈ ਤੇ ਇਹ ਚੋਣਾਂ ਕਰਵਾਈਆਂ ਜਾਣ, ਇਹਦੇ ਆਦੇਸ਼ ਦਿੱਤੇ ਜਾਣ।
ਹੂੰ
ਪਰ ਹਾਈ ਕੋਰਟ ਨੇ ਬੜੀਆਂ ਸਖਤ ਹਦਾਇਤਾਂ ਦਿੱਤੀਆਂ ਨੇ। ਇਸ ਰਿਟ ਦਾ ਨਿਬੇੜਾ ਕਰਦਿਆਂ ਹਾਈਕੋਰਟ ਨੇ ਬੜਾ ਸਾਫ਼ ਕਿਹਾ ਵੀ ਵਿਦਿਆਰਥੀ ਪਹਿਲੋਂ ਕਲਾਸਾਂ ਵਿੱਚ ਜਾਣ, ਔਰ ਬੜਾ ਸਖਤ ਸਪਸ਼ਟ ਰੂਪ ਵਿੱਚ ਇਹ ਗੱਲ ਕਹੀ ਹੈ ਵੀ ਵਿਦਿਆਰਥੀ ਯੂਨੀਵਰਸਿਟੀ ਵਿੱਚ ਪੜ੍ਹਨ ਆਏ ਨੇ ਔਰ ਯੂਨੀਵਰਸਿਟੀ ਦਾ ਜਿਹੜਾ ਮੇਨ ਮਕਸਦ ਹੈ ਉਹ ਪੜ੍ਹਾਈ ਜਿਹੜੀ ਹੈ ਉਹ ਪ੍ਰਦਾਨ ਕਰਨਾ। ਔਰ ਇਹ ਵੀ ਗੱਲ ਕਹੀ ਹੈ ਵੀ ਜਿਹੜਾ ਪ੍ਰਦਰਸ਼ਨਕਾਰੀ ਸੰਘਰਸ਼ ਕਰ ਰਹੇ ਨੇ ਵਿਦਿਆਰਥੀ, ਉਹਦੇ ਨਾਲ ਯੂਨੀਵਰਸਿਟੀ ਦਾ ਜਿਹੜਾ ਮਕਸਦ ਹੈ, ਮੁੱਖ ਮਕਸਦ ਹੈ ਇਹ ਸਿੱਖਿਆ ਪ੍ਰਦਾਨ ਕਰਨੀ, ਉਹਦੇ ਵਿੱਚ ਰੁਕਾਵਟਾਂ ਪਾਈਆਂ ਜਾ ਰਹੀਆਂ ਨੇ। ਔਰ ਇੱਥੋਂ ਤੱਕ ਨਸੀਹਤ ਦਿੱਤੀ ਪ੍ਰਦਰਸ਼ਨ ਕਰ ਰਹੇ ਵਿਦਿਆਰਥੀਆਂ ਨੂੰ ਇਹ ਗੱਲ ਯਾਦ ਕਰਵਾਈ ਪੰਜਾਬ ਹਰਿਆਣਾ ਹਾਈਕੋਰਟ ਦੇ ਬੈਂਚ ਨੇ, ਜਿਹਦੀ ਅਗਵਾਈ ਚੀਫ ਜਸਟਿਸ ਕਰ ਰਹੇ ਸੀ, ਵੀ ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਯੂਨੀਵਰਸਿਟੀ ਵਿੱਚ ਪੜ੍ਹਨ ਲਈ ਭੇਜਿਆ, ਨਾ ਕਿ ਕਿਸੇ ਹੋਰ ਮਕਸਦ ਲਈ ਭੇਜਿਆ। ਲਗਾਤਾਰ ਹਾਈ ਕੋਰਟ ਦੇ ਜਿਹੜਾ ਬੈਂਚ ਆ ਉਹ ਟਿੱਪਣੀਆਂ ਕਰਦਾ ਰਿਹਾ ਔਰ ਜਦੋਂ ਇੱਕ ਵੇਲੇ ਵਕੀਲ ਨੇ ਇਹ ਗੱਲ ਕਹੀ, ਰਿਟ ਕਰਨ ਵਾਲੇ ਧਿਰ ਦੇ ਵਕੀਲ ਨੇ, ਵੀ ਜਿਹੜੀ ਪ੍ਰਸ਼ਾਸਨ ਹੈ ਉਹ ਯੂਨੀਵਰਸਿਟੀ ਦੀਆਂ ਚੋਣਾਂ ਵੀ ਨਹੀਂ ਕਰਵਾ ਰਿਹਾ ਤੇ ਉੱਥੇ ਸਿਆਸੀ ਅਖਾੜਾ ਬਣਾ ਰਿਹਾ ਹੈ, ਤੇ ਇਹਦੇ ਤੇ ਚੀਫ ਜਸਟਿਸ ਸਾਹਿਬ ਨੇ ਵਿੱਚੇ ਟੋਕਦਿਆਂ ਕਿਹਾ ਵੀ ਤੁਸੀਂ ਅਕੈਡਮਿਕ ਸੰਸਥਾ ਦੀ ਗੱਲ ਕਰ ਰਹੇ ਹੋ ਜਾਂ ਕਿਸੇ ਤੁਸੀਂ ਸਿਆਸੀ ਧਿਰ ਦੀ ਗੱਲ ਕਰ ਰਹੇ ਹੋ। ਲਗਾਤਾਰ ਬੈਂਚ ਇਸ ਗੱਲ ਤੇ ਸਟੈਂਡ ਕਰਦਾ ਰਿਹਾ ਵੀ ਵਿਦਿਆਰਥੀ ਪਹਿਲੋਂ ਕਲਾਸਾਂ ਵਿੱਚ ਜਾਣ, ਵਿਦਿਆਰਥੀ ਆਪਣਾ ਮੁੱਖ ਮਕਸਦ ਸਮਝਣ ਯੂਨੀਵਰਸਿਟੀ ਦਾ ਕੀ ਹੈ। ਹਾਂ, ਉਹਨਾਂ ਨੇ ਇਹ ਵੀ ਗੱਲ ਕਹੀ ਵੀ ਕੋਰਟ ਆਸ ਕਰਦਾ ਵੀ ਪ੍ਰਸ਼ਾਸਨ ਜਲਦੀ ਸੈਨੇਟ ਚੋਣਾਂ ਕਰਵਾਏਗਾ, ਪਰ ਨਾਲ ਇਹ ਵੀ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ, ਇੱਕ ਰੈਫਰੈਂਸ ਦਿੱਤਾ ਵੀ ਮੱਧ ਪ੍ਰਦੇਸ਼ ਦੀ ਯੂਨੀਵਰਸਿਟੀ ਵਿੱਚ ਪੰਜ ਸਾਲਾਂ ਤੋਂ ਚੋਣਾਂ ਨਹੀਂ ਹੋਈਆਂ ਤੇ ਉੱਥੇ ਕੋਈ ਪੜ੍ਹਾਈ ਨਹੀਂ ਰੁਕੀ, ਬੜੇ ਸ਼ਾਂਤਮਈ ਢੰਗ ਨਾਲ ਜਿਹੜਾ ਅਕਾਦਮਿਕ ਸੈਸ਼ਨ ਹੈ ਉਹਨਾਂ ਦਾ ਜਾਂ ਅਕੈਡਮਿਕ ਗਤੀਵਿਧੀਆਂ ਨੇ ਉਹ ਚੱਲ ਰਹੀਆਂ ਨੇ, ਪਰ ਪੰਜਾਬ ਯੂਨੀਵਰਸਿਟੀ ਵਿੱਚ ਇਸ ਅੰਦੋਲਨ ਨਾਲ ਜਿਹੜਾ ਪੜ੍ਹਾਈ ਤੇ ਬਹੁਤ ਵੱਡਾ ਅਸਰ ਪੈ ਰਿਹਾ। ਔਰ ਉਹਨਾਂ ਨੇ ਬੜਾ ਸਾਫ਼ ਕਿਹਾ ਵੀ ਜਿਹੜੇ ਵਿਦਿਆਰਥੀ ਨੇ ਪਹਿਲਾਂ ਸੱਤੇ ਦਿਨ, ਹਫ਼ਤੇ ਦੇ ਸੱਤੇ ਦਿਨ ਕਲਾਸਾਂ ਲਾਉਣ ਔਰ ਕਲਾਸਾਂ ਲਾ ਕੇ ਜਿਹੜਾ ਮੁੱਖ ਮਕਸਦ ਹੈ ਉਧਰ ਆਪਣਾ ਧਿਆਨ ਦੇਣ ਤੇ ਕਿਸੇ ਵੀ ਤਰ੍ਹਾਂ ਯੂਨੀਵਰਸਿਟੀ ਦੇ ਅਕੈਡਮਿਕ ਜਿਹੜੀਆਂ ਗਤੀਵਿਧੀਆਂ ਨੇ ਉਹਨਾਂ ਵਿੱਚ ਰੋੜਾ ਬਣਨ ਦਾ ਯਤਨ ਨਾ ਕੀਤਾ ਜਾਵੇ। ਸੋ ਇਹ ਸਾਰੀਆਂ ਜਿਹੜੀਆਂ ਟਿੱਪਣੀਆਂ ਨੇ ਉਹਨੇ ਇੱਕ ਤਰ੍ਹਾਂ ਇੱਕ ਨਵੀਂ ਦਿਸ਼ਾ ਦੇ ਦਿੱਤੀ ਇਸ ਅੰਦੋਲਨ ਨੂੰ। ਹੁਣ ਜਿਹੜੇ ਸੰਘਰਸ਼ ਕਰ ਰਹੇ ਨੇ ਵਿਦਿਆਰਥੀ ਉਹ ਕਿਹੜੇ ਰਾਹ ਪਾਉਣਗੇ ਵੱਖਰੀ ਗੱਲ ਆ, ਪਰ ਵਾਰ-ਵਾਰ ਹਾਈ ਕੋਰਟ ਨੇ ਇਹ ਗੱਲ ਕਹੀ ਹੈ ਵੀ ਜਿਹੜਾ ਮਕਸਦ ਹੈ ਸਿੱਖਿਆ ਪ੍ਰਦਾਨ ਕਰਨ ਦਾ ਯੂਨੀਵਰਸਿਟੀ ਦਾ, ਉਹਦੇ ਵਿੱਚ ਕਿਸੇ ਨੂੰ ਵੀ ਰੁਕਾਵਟ ਨਹੀਂ ਪਾਉਣੀ ਚਾਹੀਦੀ, ਕਿਸੇ ਤਰ੍ਹਾਂ ਦਾ ਰੋੜਾ ਨਹੀਂ ਬਣਨਾ ਚਾਹੀਦਾ। ਔਰ ਇਹ ਗੱਲ ਕਹੀ ਵੀ ਉਹ ਪਹਿਲੋਂ ਕਲਾਸਾਂ 'ਚ ਜਾਣ, ਫਿਰ ਬਾਅਦ 'ਚ ਦੇਖਾਂਗੇ ਵੀ ਆਪਾਂ ਚੋਣਾਂ ਬਾਰੇ ਕੀ ਕਰਨਾ। ਸੋ ਬਹੁਤ ਸਖਤ ਟਿੱਪਣੀਆਂ ਤੋਂ ਲੱਗਦਾ ਵੀ ਹੁਣ ਇੱਕ ਵਾਰੀ ਮੁੜ ਜਿਹੜੇ ਅੰਦੋਲਨ ਸੰਘਰਸ਼ ਕਰ ਰਹੇ ਨੇ ਵਿਦਿਆਰਥੀ, ਮੋਰਚਾ ਜਿਹੜਾ ਉਹਨਾਂ ਨੇ ਬਣਾਇਆ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ, ਉਹ ਹੁਣ ਇਹਦੇ ਤੇ ਕੀ ਰਿਐਕਟ ਕਰਦਾ, ਆਪਣੇ ਸੰਘਰਸ਼ ਨੂੰ ਕਿੱਧਰ ਬਦਲਦਾ, ਚੇਂਜ ਕਰਦਾ, ਟਿਲਟ ਕਰਦਾ, ਇਹ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਗਿਆ।
ਸਰ, ਇਸ ਮੋਰਚੇ ਨੇ ਕੋਈ ਐਲਾਨ ਵੀ ਕੀਤਾ ਹੋਣਾ?
ਹਾਂ, ਇੱਕ ਪਾਸੇ ਪੰਜਾਬ ਹਰਿਆਣਾ ਹਾਈਕੋਰਟ ਨੇ ਇਹ ਆਦੇਸ਼ ਦਿੱਤੇ ਨੇ, ਇਹ ਟਿੱਪਣੀਆਂ ਕੀਤੀਆਂ ਨੇ, ਇਹ ਡਾਇਰੈਕਸ਼ਨਾਂ ਦਿੱਤੀਆਂ ਨੇ ਜਿਹੜੇ ਅੰਦੋਲਨ ਕਰ ਰਹੇ ਵਿਦਿਆਰਥੀ ਨੇ, ਪਰ ਨਾਲ ਦੀ ਨਾਲ ਦੂਸਰੇ ਪਾਸੇ ਜਿਹੜਾ ਪੀਯੂ ਮੋਰਚਾ ਬਣਿਆ ਹੈ ਉਹਨੂੰ ਬਚਾਉਣ ਲਈ, ਉਹਨੇ ਵੀ ਐਲਾਨ ਕੀਤਾ, ਤਿੰਨ ਐਲਾਨ ਕੀਤੇ ਨੇ, ਬੜੇ ਅਹਿਮ ਐਲਾਨ ਕੀਤੇ ਨੇ। ਪਹਿਲਾਂ ਤਾਂ ਇਹ ਕੀਤਾ ਵੀ ਜੇ ਤੁਰੰਤ ਸੈਨੇਟ ਚੋਣਾਂ ਦੇ ਚੋਣਾਂ ਕਰਵਾਉਣ ਦਾ ਐਲਾਨ ਨਾ ਕੀਤਾ ਤੇ ਜਿਹੜੀਆਂ ਅਠਾਰਾਂ ਨਵੰਬਰ ਤੋਂ ਪ੍ਰੀਖਿਆਵਾਂ ਸ਼ੁਰੂ ਹੋ ਰਹੀਆਂ ਨੇ ਉਹ ਉਹਨਾਂ ਦਾ ਬਾਈਕਾਟ ਕਰਨਗੇ, ਉਹ ਪ੍ਰੀਖਿਆ ਨਹੀਂ ਦੇਣ ਹੋਣ ਦੇਣਗੇ। ਪਰ ਨਾਲ ਦੀ ਨਾਲ ਮੋਰਚੇ ਨੇ ਇੱਕ ਗੱਲ ਬੜੀ ਸਪਸ਼ਟ ਕੀਤੀ ਵੀ ਗੋਲਡਨ ਚਾਂਸ ਵਾਲੀ ਜਿਹੜੀ ਪ੍ਰੀਖਿਆ ਉਹਨੂੰ ਪ੍ਰਭਾਵਿਤ ਨਹੀਂ ਕੀਤਾ ਜਾਏਗਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ ਪਾਈ ਜਾਊਗੀ। ਔਰ ਦੂਸਰੀ ਇਹ ਸੰਕੇਤ ਦਿੱਤਾ ਮੋਰਚੇ ਨੇ ਵੀ ਵੀਹ ਨਵੰਬਰ ਨੂੰ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਉਹਨਾਂ ਦੀ ਪਿੱਠ ਤੇ ਆਈਆਂ ਨੇ, ਕਿਸਾਨ, ਮਜ਼ਦੂਰ, ਮਹਿਲਾਵਾਂ ਦੀਆਂ ਜਥੇਬੰਦੀਆਂ, ਹੋਰ ਕਈ ਜਥੇਬੰਦੀਆਂ ਜਿਹੜੀਆਂ, ਉਹਨਾਂ ਸਾਰਿਆਂ ਦੀ ਜਿਹੜੀ ਹੈ ਮੀਟਿੰਗ ਸੱਦੀ ਜਾਊਗੀ। ਮੀਟਿੰਗ ਕਰਕੇ ਨਵੇਂ ਹਾਲਾਤਾਂ ਤੇ ਚਰਚਾ ਕੀਤੀ ਜਾਊਗੀ ਔਰ ਉਸ ਤੋਂ ਬਾਅਦ ਫਿਰ ਅਗਲੇ ਸੰਘਰਸ਼ ਦਾ ਐਲਾਨ ਕੀਤਾ ਜਾਊਗਾ। ਔਰ ਤੀਸਰਾ ਜਿਹੜਾ ਐਲਾਨ ਇਹ ਕੀਤਾ ਵੀ ਜਲਦੀ ਇਸੇ ਮਹੀਨੇ, ਸੰਕੇਤ ਦਿੱਤਾ ਵੀ ਇਸੇ ਮਹੀਨੇ ਪੰਜਾਬ ਯੂਨੀਵਰਸਿਟੀ ਵਿੱਚ ਇਸ ਮੁੱਦੇ ਉੱਪਰ ਇੱਕ ਸਿਆਸੀ ਕਾਨਫਰੰਸ ਕੀਤੀ ਜਾਏਗੀ, ਜਿਹਦੇ ਵਿੱਚ ਪੰਜਾਬ ਦੀਆਂ ਪ੍ਰਮੁੱਖ ਜਿਹੜੀਆਂ ਸੰਘਰਸ਼ ਹੈਗੀਆਂ ਨੇ ਧਿਰਾਂ, ਉਹਨਾਂ ਨੂੰ, ਸਿਆਸੀ ਪਾਰਟੀਆਂ ਦੇ ਲੀਡਰਾਂ ਨੂੰ ਸੱਦਿਆ ਜਾਏਗਾ ਔਰ ਇਸ ਮੁੱਦੇ ਉੱਪਰ ਇੱਕ ਚਿੰਤਨ ਕੀਤਾ ਜਾਊਗਾ, ਇੱਕ ਮੰਥਨ ਕੀਤਾ ਜਾਊਗਾ ਵੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਇਲੈਕਸ਼ਨ ਕਿਉਂ ਨਹੀਂ ਕਰਵਾਈ ਜਾ ਰਹੀ ਔਰ ਇਹ ਕਰਵਾਉਣ ਲਈ ਕੀ ਕਰਨਾ ਚਾਹੀਦਾ ਹੈ, ਔਰ ਪੰਜਾਬ ਯੂਨੀਵਰਸਿਟੀ ਉੱਪਰ ਜਿਹੜੇ ਲਗਾਤਾਰ ਇੱਦਾਂ ਦੇ ਹਮਲੇ ਹੋ ਰਹੇ ਨੇ ਵੀ ਇਹਨੂੰ ਕਿਸੇ ਨਾ ਕਿਸੇ ਰੂਪ ਵਿੱਚ ਪੰਜਾਬ ਤੋਂ ਦੂਰ ਕੀਤਾ ਜਾਵੇ, ਉਹਨੂੰ ਰੋਕਣ ਲਈ ਪੱਕੇ ਤੌਰ ਤੇ ਕਿੱਦਾਂ ਦਾ ਮੋਰਚਾ ਲਾਉਣਾ ਚਾਹੀਦਾ, ਕਿੱਦਾਂ ਦੀ ਪੰਜਾਬੀਆਂ ਨੂੰ ਰਣਨੀਤੀ ਘੜਨੀ ਚਾਹੀਦੀ ਹੈ। ਸੋ ਇਹ ਵੀ ਹੈ ਵੀ ਇਸ ਮਹੀਨੇ ਇੱਕ ਸਿਆਸੀ ਕਾਨਫਰੰਸ ਵੀ ਪੰਜਾਬ ਯੂਨੀਵਰਸਿਟੀ ਵਿੱਚ ਹੋ ਸਕਦੀ ਹੈ। ਸੋ ਹੁਣ ਇੱਕ ਪਾਸੇ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਆਪਣੇ ਜਾਂ ਟਿੱਪਣੀਆਂ ਆਦੇਸ਼ ਜਾਰੀ ਕਰਤੇ ਨੇ, ਉਹਦਾ ਮੁੱਖ ਧੁਰਾ ਹੀ ਇਹੀ ਉਹਨਾਂ ਨੇ ਲਿਆ ਵੀ ਲੜਾਈਆਂ ਝਗੜੇ ਤੇ ਚੱਲਦੇ ਰਹਿਣਗੇ, ਸੈਨੇਟ ਦੀਆਂ ਚੋਣਾਂ ਹੁੰਦੀਆਂ ਰਹਿਣਗੀਆਂ, ਪਰ ਮੁੱਖ ਮਕਸਦ ਇਹ ਹੈ ਵੀ ਪੰਜਾਬ ਯੂਨੀਵਰਸਿਟੀ ਦੇ ਕੈਂਪਸ ਵਿੱਚ ਜਿਹੜੀਆਂ ਅਕੈਡਮਿਕ ਗਤੀਵਿਧੀਆਂ ਨੇ ਉਹ ਨਹੀਂ ਰੁਕਣੀਆਂ ਚਾਹੀਦੀਆਂ। ਔਰ ਇਹ ਸੰਕੇਤ ਦਿੱਤੇ ਹਾਈ ਕੋਰਟ ਦੇ ਬੈਂਚ ਨੇ ਵੀ ਜਿਹੜਾ ਇਹ ਅੰਦੋਲਨ ਹੈ, ਸੰਘਰਸ਼ ਹੈ ਵਿਦਿਆਰਥੀਆਂ ਦਾ, ਉਹਦੇ ਨਾਲ ਉਹ ਰੁਕਾਵਟਾਂ ਪੈ ਰਹੀਆਂ ਨੇ। ਮੁੱਖ ਮਕਸਦ ਜਿਹੜਾ ਯੂਨੀਵਰਸਿਟੀ ਦਾ ਵੀ ਵਿਦਿਅਕ ਮੁਹੱਈਆ ਕਰਨੀ, ਪਹਿਲਾਂ ਉਹਨੂੰ ਰੋਕਿਆ ਜਾਵੇ, ਵਿਦਿਆਰਥੀ ਸੱਤੇ ਦਿਨ ਕਲਾਸਾਂ 'ਚ ਜਾਣ ਤੇ ਇਹ ਮੁੱਦੇ ਬਾਅਦ 'ਚ ਨਿਬੇੜੇ ਜਾਣਗੇ। ਪਰ ਦੂਸਰੇ ਪਾਸੇ ਮੋਰਚੇ ਵੱਲੋਂ ਜਿਹੜਾ ਐਲਾਨ ਕੀਤਾ, ਇਹ ਵੀ ਬੜੇ ਇਹ ਤਿੱਖੇ ਐਲਾਨ ਨੇ। ਜਦੋਂ ਸਿਆਸੀ ਕਾਨਫਰੰਸ ਪੰਜਾਬ ਯੂਨੀਵਰਸਿਟੀ ਵਿੱਚ ਹੋਏਗੀ ਤਾਂ ਆਪਣੇ ਆਪ 'ਚ ਇੱਕ ਬੜਾ ਸਖਤ ਫੈਸਲਾ, ਵੱਡਾ ਉਹਦੇ 'ਚ ਕਹਿ ਸਕਦੇ ਆਪਣਾ ਵੀ ਕੋਈ ਰਿਐਕਸ਼ਨ ਆ ਸਕਦਾ, ਕੋਈ ਵੱਡਾ ਐਲਾਨ ਨਿਕਲ ਸਕਦਾ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਅੰਦੋਲਨ ਨਾਲ ਪੰਜਾਬ ਦੀਆਂ ਤਕਰੀਬਨ ਸਾਰੀਆਂ ਸੰਘਰਸ਼ ਕਰਨ ਵਾਲੀਆਂ ਧਿਰਾਂ, ਪੰਜਾਬੀ ਹਿਤੈਸ਼ੀ ਧਿਰਾਂ ਜਿਹੜੀਆਂ ਨੇ ਉਹ ਜੁੜੀਆਂ ਨੇ। ਤੇ ਇੱਕ ਹੋਰ ਜਿਹੜਾ ਐਲਾਨ ਕਰਤਾ ਵੀ ਉਹ ਪ੍ਰੀਖਿਆਵਾਂ ਦਾ ਹੀ ਬਾਈਕਾਟ ਕਰਨਗੇ, ਨਹੀਂ ਹੋਣ ਦੇਣਗੇ, ਬੜਾ ਸਖਤ ਫੈਸਲਾ। ਸੋ ਲੱਗਦਾ ਵੀ ਇਹ ਜਿਵੇਂ ਇੱਕ ਟਕਰਾਅ ਵੱਲ ਮਾਮਲਾ ਵੱਧ ਰਿਹਾ, ਇਹਦੇ ਤੇ ਹੁਣ ਅਗਲੇ ਪਾਸੇ ਕੀ ਕਾਰਵਾਈ ਹੋਊਗੀ। ਵੀਹ ਨਵੰਬਰ ਨੂੰ ਜਿਵੇਂ ਸੰਕੇਤ ਦਿੱਤਾ ਮੋਰਚੇ ਨੇ, ਵੀਹ ਨਵੰਬਰ ਨੂੰ ਕੋਈ ਵੱਡਾ ਐਲਾਨ ਜਿਹੜਾ ਆ ਇਸ ਅੰਦੋਲਨ ਦੇ ਸੰਬੰਧ ਵਿੱਚ ਕੀਤਾ ਜਾ ਸਕਦਾ।